ਸਾਰੇ ਹੀ ਦਰਸ਼ਕਾਂ ਦਾ Nirpakh Today Punjab ਦੇ ਵਿੱਚ ਸਵਾਗਤ। ਮੈਂ ਸ਼ਹਿਨੂਰ ਕੌਰ। ਹੁਣ ਵੇਲੇ ਦੀ ਅਹਿਮ ਸਵਾਲ ਤੇ ਅਸੀਂ ਚਰਚਾ ਕਰਨ ਜਾ ਰਹੇ ਹਾਂ। ਚਰਚਾ ਦੇ ਲਈ ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਦਿੰਦੇ ਹਾਂ। ਸਵਾਗਤ ਹੈ ਕੁਲਦੀਪ ਸਿੰਘ ਜੀ।
ਸਵਾਗਤ ਹੈ ਜੀ।
ਤਾਂ ਕੁਲਦੀਪ ਸਿੰਘ ਜੀ, ਜੋ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਪਿੰਡਾਂ ਦੇ ਵਿੱਚ ਵੜਨਾ ਔਖਾ ਹੋ ਹੋ ਰਿਹਾ ਹੈ, ਕੀ ਕਾਰਨ ਸਮਝਦੇ ਹੋ ਤੁਸੀਂ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ, ਤਾਂ ਉਹਨਾਂ ਦਾ ਅੱਜ ਇਸ ਟਾਈਮ ਆ ਜਿਹੜਾ ਪਹਿਲਾਂ ਪਖਾਨਿਆਂ ਨੂੰ ਲੈ ਕੇ ਤੇ ਹੁਣ ਚਾਰ ਦੀਵਾਰੀਆਂ ਜਿਹੜੀਆਂ ਸਕੂਲਾਂ ਦੀਆਂ, ਜਿਹੜੀ ਨਵੀਂ ਸਿੱਖਿਆ ਕ੍ਰਾਂਤੀ ਦੀ ਇਹਨਾਂ ਨੇ ਲਹਿਰ ਚਲਾਈ ਹੈ, ਉਸ ਨੂੰ ਲੈ ਕੇ ਬੁਰਾ ਹਾਲ ਹੋਇਆ ਹੋਇਆ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜੋ ਸਰਕਾਰ ਹੈ ਸੱਤਾ ਦੇ ਵਿੱਚ, ਉਸ ਦਾ ਬੁਰਾ ਹਾਲ ਹੈ। ਵਿਧਾਇਕ ਨੇ ਜਿਹੜੇ, ਉਹਨਾਂ ਦਾ ਇੱਥੋਂ ਤੱਕ ਕਿ ਗੱਡੀਆਂ ਤੱਕ ਛੱਡਣ ਦੀ ਨੌਬਤ ਆ ਗਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ, ਐਮਐਲਏ ਨੂੰ। ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੋਟੜਾ ਦੇ ਵਿੱਚ ਕਿਸਾਨਾਂ ਵੱਲੋਂ ਸਵਾਲ ਕੀਤੇ ਜਾਣੇ ਸੀ ਤੇ ਆਮ ਆਦਮੀ ਪਾਰਟੀ ਦੇ MLA ਆ ਜਿਹੜੇ ਮਾਈਸਰ ਖਾਨਾ, ਤਾਂ ਉਹਨਾਂ ਵੱਲੋਂ ਕੋਟੜਾ ਦੇ ਵਿੱਚ ਪਹੁੰਚਿਆ ਜਾਣਾ ਸੀ। ਜੇਕਰ ਗੱਲ ਕੀਤੀ ਜਾਵੇ ਉੱਥੋਂ ਦੀ, ਉੱਥੋਂ ਦੇ ਕਿਸਾਨ ਨੇ ਜਿਹੜੇ ਕੋਟੜਾ ਸਿੱਧੂਪੁਰ ਦੇ ਜਿਹੜੇ ਕਿਸਾਨ ਨੇ ਦੇ ਆਗੂ ਨੇ, ਕਿਸਾਨ ਯੂਨੀਅਨ ਦੇ ਆਗੂ ਨੇ, ਸਿੱਧੂਪੁਰ ਜਥੇਬੰਦੀ ਹੈ ਜਿਹੜੀ, ਉਹਨਾਂ ਦੇ ਆਗੂ ਕੋਟੜਾ ਵੱਲੋਂ ਉੱਥੇ ਆਪਣੇ ਕਿਸਾਨ ਗਏ ਹੋਏ ਸੀ, ਤਾਂ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਣਾ ਸੀ, ਸਵਾਲ ਕੀਤੇ ਜਾਣੇ ਸੀ ਉਹਨਾਂ ਨੂੰ, ਜਿਹੜੇ ਸਵਾਲ ਬਿਲਕੁਲ ਉਹਨਾਂ ਦੇ ਜਾਇਜ਼ ਬਣਦੇ ਸੀ। ਇਹ ਗੱਲ ਜਦੋਂ ਸ਼ੰਭੂ ਬੈਰੀਅਰ ਤੇ ਬੈਠੇ ਕਿਸਾਨਾਂ ਉੱਪਰ ਜਿਹੜਾ ਜੇਸੀਬੀਆਂ ਚਲਾ ਦਿੱਤੀਆਂ ਗਈਆਂ, ਉਹਨਾਂ ਦੇ ਤੰਬੂ ਤੱਕ ਢਾਹ ਦਿੱਤੇ ਗਏ ਔਰ ਉਹਨਾਂ ਦੇ ਜਿਹੜੇ ਟਰੈਕਟਰ ਸੀ, ਟਰਾਲੀਆਂ ਸੀ, ਉਹਨਾਂ ਦੀ ਹਾਲਤ ਸੋਸ਼ਲ ਮੀਡੀਆ ਤੇ ਸਭ ਨੇ ਦੇਖੀ ਆ। ਇਹ ਸਵਾਲ ਆ ਜਿਹੜੇ ਪੁੱਛੇ ਜਾਣੇ ਸੀ, ਤਾਂ ਉੱਥੇ ਹੀ ਟੀਚਰਾਂ ਨਾਲ ਵੀ ਬਹੁਤ ਬੁਰੀ ਹਾਲਤ ਹੋਈ ਹੈ। ਕੱਲ੍ਹ ਦੀ ਗੱਲ ਹੋਵੇ ਤਾਂ ਜਿਹੜੇ ਟੀਚਰਾਂ ਤੋਂ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਹੁੰਦਾ, ਜਿਹੜੇ ਟੀਚਰਾਂ ਨੇ ਸਾਡੇ ਬੱਚਿਆਂ ਨੂੰ ਸੇਧ ਦੇਣੀ ਹੁੰਦੀ ਹੈ, ਉਹ ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰਦੇ ਆ। ਕੱਲ੍ਹ ਗੁਲਾਮੀ ਦਾ ਹਰ ਇੱਕ ਨੇ ਦੇਖਿਆ, ਚਾਹੇ ਸਾਡਾ ਪੰਜਾਬ ਹੈ, ਚਾਹੇ ਭਾਰਤ ਹੈ ਸਾਡਾ ਜਿਹੜਾ ਆਜ਼ਾਦ ਹੋਇਆ। ਇਹ ਗੱਲ ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ, ਤਾਂ ਪਰ ਦੇਸ਼ ਆਜ਼ਾਦ ਹੋਇਆ ਕਿਤੇ ਨਜ਼ਰ ਨਹੀਂ ਆ ਰਿਹਾ। ਜਿਸ ਹਿਸਾਬ ਨਾਲ ਕੱਲ੍ਹ ਉੱਥੇ ਟੀਚਰ ਬੈਠੇ ਵੇਟ ਕਰ ਰਹੇ ਸੀ, ਉੱਥੇ ਟੀਚਰ ਬੈਠੇ ਉਡੀਕ ਰਹੇ ਸੀ ਇਹਨਾਂ ਦੇ ਐਮਐਲਏ ਨੂੰ। ਸਭ ਤੋਂ ਵੱਡੀ ਗੱਲ ਤਾਂ ਜਿਹੜੇ ਟੀਚਰਾਂ ਨੇ ਬੱਚਿਆਂ ਦਾ ਭਵਿੱਖ ਬਣਾਉਣਾ ਹੁੰਦਾ, ਕੀ ਉਹ ਬੱਚਿਆਂ ਦਾ ਭਵਿੱਖ ਬਣਾਉਣਗੇ? ਕੀ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਉਣਗੇ ਕਿ ਤੁਸੀਂ ਆਪਣੀ ਮਾਨਸਿਕ ਜਿਹੜੀ ਦਿਮਾਗੀ ਹਾਲਤ ਆ ਉਹਨੂੰ ਗੁਲਾਮ ਕਰਕੇ ਰੱਖੋ ਇਹਨਾਂ ਸਰਕਾਰਾਂ ਦੀ? ਤਾਂ ਇਹ ਵੱਡੀਆਂ ਚੁਣੌਤੀਆਂ ਸਾਡੀ ਨੌਜਵਾਨੀ ਦੇ ਲਈ, ਸਾਡੇ ਆਉਣ ਵਾਲੇ ਭਵਿੱਖ ਦੇ ਲਈ ਸਾਹਮਣੇ ਨਜ਼ਰ ਆਈਆਂ, ਜਿਹੜੀਆਂ ਕਿ ਪਿਛਲੀਆਂ ਸਰਕਾਰਾਂ 'ਚ ਨਹੀਂ ਹੋਈਆਂ ਸੀ, ਪਰ ਇਸ ਸਰਕਾਰ ਦੇ ਵਿੱਚ ਜ਼ਰੂਰ ਹੋਈਆਂ। ਤੇ ਸਰਕਾਰ ਦੇ ਜਿਹੜੇ MLA ਆ, ਕੋਈ ਪੰਜਵੀਂ ਪਾਸ ਹੋਊਗਾ, ਕੋਈ ਪਲੱਸ ਟੂ ਪਾਸ ਹੋਊਗਾ, ਕੋਈ ਦਸਵੀਂ ਪਾਸ ਹੋਊਗਾ, ਤੇ ਉੱਥੇ ਜਿਹੜੇ ਬੀਐਡ, ਟੈਟ ਪਾਸ, ਐਮਏ ਕੀਤੇ ਹੋਏ ਅਧਿਆਪਕ ਨੇ, ਉਹ ਉਹਨਾਂ ਦੀ ਸਵੇਰੇ ਤੋਂ ਲੈ ਕੇ ਸ਼ਾਮ ਸਾਢੇ ਛੇ ਵਜੇ ਤੱਕ ਵੇਟ ਕਰਦੇ ਰਹੇ ਆ। ਪਰ ਉੱਥੇ ਕਿਸਾਨ ਆਗੂ ਕੋਟੜਾ ਸਿੰਘ ਨੇ ਜਾ ਕੇ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਟੀਚਰਾਂ ਨੂੰ ਕਿਹਾ ਕਿ ਦੇਖੋ, ਤੁਸੀਂ ਸਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਹੁੰਦਾ, ਸਤਿਕਾਰਯੋਗ ਹੋ, ਪਰ ਅੱਜ ਜੇਕਰ ਤੁਸੀਂ ਹੀ ਉੱਥੇ ਬੈਠ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਹੋ ਪੂਰਾ ਦਿਨ, ਜੇਕਰ ਬੱਚਾ ਲੇਟ ਹੋ ਜਾਂਦਾ ਹੈ ਸਕੂਲ ਚੋਂ ਜਾਂ ਕੋਈ ਗਲਤੀ ਕਰ ਦਿੰਦਾ ਤਾਂ ਉਹਦੇ ਲਈ ਸਜ਼ਾ ਹੁੰਦੀ ਹੈ, ਉਸ ਨੂੰ ਝਿੜਕਿਆ ਜਾਂਦਾ। ਪਰ ਅੱਜ ਦੇਖੋ, ਜੇਕਰ ਬੱਚਾ ਸਕੂਲੋਂ ਆਉਂਦਾ ਲੇਟ ਹੋ ਜਾਂਦਾ, ਉਹਨਾਂ ਨੂੰ ਝਿੜਕਿਆ ਜਾਂਦਾ, ਪਰ ਅੱਜ ਤੁਸੀਂ ਇੱਥੇ ਬੈਠੇ ਸ਼ਾਮ ਨੂੰ ਸਾਢੇ ਛੇ ਵਜੇ ਤੱਕ ਵੇਟ ਕਰ ਰਹੇ ਹੋ। ਤਾਂ ਕੀ ਉਹਨਾਂ ਦੀਆਂ ਟੀਚਰ ਯੂਨੀਅਨਾਂ, ਟੀਚਰ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਇਸ ਗੱਲ ਤੇ ਸਟੈਂਡ ਲੈਣਾ ਚਾਹੀਦਾ। ਤਾਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਸਾਨੂੰ ਐਮਐਲਏ ਨੂੰ ਕਿ ਅਸੀਂ ਦੋ ਵਜੇ ਤੱਕ ਸਕੂਲ ਲੱਗਦਾ ਕਿ ਉਸ ਤੋਂ ਬਾਅਦ ਨਹੀਂ ਜਾ ਸਕਦੇ? ਕਿ ਇਹਨਾਂ ਦੇ ਜਿਹੜੇ ਐਮਐਲਏ ਆ, ਕਿ ਜੇਕਰ ਕੋਈ ਵੀ ਮੁਲਾਜ਼ਮ ਹੈ, ਜੇ ਕੋਈ ਕੰਮ ਕਰਨ ਵਾਸਤੇ ਕਹਿ ਦੇਵੇ ਕਿਸੇ ਮੁਲਾਜ਼ਮ ਨੂੰ ਡਿਊਟੀ ਤੋਂ ਬਾਅਦ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੀ ਅਸੀਂ ਘਰੇ ਨਹੀਂ ਜਾਣਾ? ਪਰ ਦੇਖੋ ਇੱਥੇ ਕਿ ਐਮਐਲਏ ਨੂੰ ਇਹ ਸਵਾਲ ਕੀਤੇ ਗਏ ਜਾਂ ਨਹੀਂ। ਪਰ ਇਹ ਗੱਲ ਕਿਤੇ ਚਿੰਤਾਜਨਕ ਹੈ ਸਾਡੀ ਨੌਜਵਾਨੀ ਲਈ, ਸਾਡੇ ਪੰਜਾਬ ਦੇ ਲੋਕਾਂ ਦੇ, ਸਾਡੇ ਜਿਹੜੀ ਨੌਜਵਾਨੀ ਸਕੂਲਾਂ ਦੇ ਵਿੱਚ ਪੜ੍ਹਦੀ ਹੈ ਉਹਨਾਂ ਦੇ ਭਵਿੱਖ ਦੀ ਗੱਲ ਕਿਤੇ ਨਾ ਕਿਤੇ ਇਹ ਜ਼ਰੂਰ ਹੈ, ਕਿਉਂਕਿ ਕੀ ਉਹਨਾਂ ਟੀਚਰਾਂ ਤੋਂ ਸੇਧ ਲੈਣਗੇ ਬੱਚੇ ਆ ਜਿਹੜੇ ਜਿਹੜੇ ਸ਼ਾਮ ਨੂੰ ਸਾਢੇ ਛੇ ਵਜੇ ਤੱਕ ਆ ਜਿਹੜਾ ਇੰਤਜ਼ਾਰ ਕਰਦੇ ਰਹੇ ਉਹਨਾਂ ਐਮਐਲਏ ਦਾ? ਤਾਂ ਉੱਥੇ ਇਹ ਗੱਲ ਕਿਸਾਨ ਆਗੂ ਕੋਟੜਾ ਸਿੰਘ ਨੇ ਵੀ ਕਹੀ ਆ ਟੀਚਰਾਂ ਨੂੰ। ਪਰ ਦੂਜੇ ਪਾਸੇ ਇਹਨਾਂ ਨੇ ਵਾਅਦੇ ਜ਼ਰੂਰ ਕੀਤੇ ਹੋਏ ਸੀ, ਵੱਡੇ ਵੱਡੇ ਵਾਅਦਿਆਂ ਦੀ ਹੀ ਇਹਨਾਂ ਦੇ ਸਾਹਮਣੇ ਆ ਜਿਹੜੀ ਉਹ ਅੱਜ ਇਹ ਸਥਿਤੀ ਬਣੀ ਹੋਈ ਆ। ਜਿਹੜੇ ਇਹਨਾਂ ਨੇ ਹਜ਼ਾਰ ਰੁਪਇਆ ਕੀਤਾ ਸੀ ਔਰਤਾਂ ਦੇ ਨਾਲ, ਪਰ ਉਦੋਂ ਸੀਐਮ ਭਗਵੰਤ ਮਾਨ ਇਹ ਗੱਲ ਕਹਿੰਦੇ ਸੀ ਕਿ ਜੇਕਰ ਮਾਈਨਿੰਗ ਹੀ ਬੰਦ ਕਰ ਦਿੱਤੀ ਜਾਵੇ ਤਾਂ ਉਸ ਦੇ ਨਾਲ ਹੀ ਆ ਜਿਹੜਾ ਔਰਤਾਂ ਨੂੰ ਹਜ਼ਾਰ ਰੁਪਇਆ ਦੇ ਦਿੱਤਾ ਜਾਊਗਾ, ਕੋਈ ਘਾਟਾ ਨਹੀਂ ਪੈਣ ਲੱਗਿਆ। ਜੇਕਰ ਮਾਈਨਿੰਗ ਬੰਦ ਹੁੰਦੀ ਹੈ, ਇੱਕ ਪਾਸਿਓਂ ਮਾਈਨਿੰਗ ਦੀ ਲੀਕੇਜ ਬੰਦ ਕਰਕੇ ਆਪਾਂ ਔਰਤਾਂ ਨੂੰ ਘਾਟਾ ਦੇ ਦਿੰਨੇ ਆ, ਤਾਂ ਉਸੇ ਨਾਲ ਹੀ ਜਿਹੜਾ ਔਰਤਾਂ ਜਿਹੜਾ ਖੁਸ਼ ਹੋ ਸਕਦੀਆਂ ਨੇ, ਔਰਤਾਂ ਦਾ ਜਿਹੜਾ ਘਰ ਚੱਲ ਸਕਦਾ, ਜਿਹੜਾ ਚੁੱਲ੍ਹਾ ਚੌਂਕਾ ਚੱਲ ਸਕਦਾ। ਪਰ ਅੱਜ ਆ ਜਿਹੜਾ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋਣ ਵਾਲਾ ਪੰਜਾਬ ਦੇ ਵਿੱਚ ਸਰਕਾਰ ਬਣੀ ਨੂੰ, ਇਹ ਸਵਾਲ ਕਿਸਾਨ ਆਗੂਆਂ ਤੇ ਉਹਨਾਂ ਕਿਸਾਨ ਔਰਤਾਂ ਦੇ ਸੀਗੇ ਜਿਹੜੀਆਂ ਉੱਥੇ ਮੌਜੂਦ ਸੀ। ਤਾਂ ਉਸ ਤੋਂ ਬਾਅਦ ਕਿਸਾਨਾਂ ਵੱਲੋਂ ਇਹ ਵੀ ਮੰਗ ਰੱਖੀ ਗਈ ਹੈ, ਇਹ ਵੀ ਉਹਨਾਂ ਦੇ ਸਵਾਲ ਹੈ ਕਿ ਸ਼ੰਭੂ ਬੈਰੀਅਰ ਤੇ ਜਿਹੜੀਆਂ ਸਾਡੀਆਂ ਟਰਾਲੀ ਚੋਰੀ ਹੋਈਆਂ, ਉਹ ਆਪ ਦੇ ਵਿਧਾਇਕਾਂ ਕੋਲੋਂ ਨਿਕਲੀਆਂ ਨੇ। ਫਿਰ ਉੱਥੇ ਇਹ ਵੀ ਸਵਾਲ ਸੀ ਕਿ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਇਹ ਗੱਲ ਕਹੀ ਗਈ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੁਝ ਕੁ ਵਿਧਾਇਕ ਸੀ, ਇਹ ਗੱਲ ਕਹਿੰਦੇ ਸੀ ਕਿ ਚੁਟਕੀ ਮਾਰ ਕੇ ਐਮਐਸਪੀ ਆ ਜਿਹੜੀ ਅਸੀਂ ਦਵਾਂਗੇ, ਤੇਈ ਫਸਲਾਂ ਤੇ ਜਿਹੜੀ ਐਮਐਸਪੀ ਦਵਾਂਗੇ। ਪਰ ਇਹ ਵੀ ਇੱਕ ਸਵਾਲ ਹੈ ਉੱਥੇ ਇੱਕ ਕਿਸਾਨਾਂ ਦਾ, ਕਿਹਾ ਜਾ ਰਿਹਾ ਕਿ ਵੀ ਜਿਹੜਾ ਸ਼ੰਭੂ ਬੈਰੀਅਰ ਤੇ ਕਿਸਾਨ ਬੈਠੇ ਸੀ, ਉਹਨਾਂ ਵੱਲੋਂ ਇੱਕ ਰਸਤਾ ਛੱਡਿਆ ਗਿਆ ਸੀ, ਪਰ ਸਰਕਾਰ ਨੇ ਜਿਹੜਾ ਰਸਤਾ ਰੋਕਿਆ ਹੋਇਆ ਸੀ। ਪਰ ਇਹ ਸਵਾਲ ਆ ਜਿਹੜੇ ਕਿਤੇ ਨਾ ਕਿਤੇ ਕਿਸਾਨਾਂ ਦੇ ਬਿਲਕੁਲ ਜਾਇਜ਼ ਵੀ ਨੇ, ਕਿਉਂਕਿ ਸ਼ੰਭੂ ਬੈਰੀਅਰ ਤੇ ਲੰਬਾ ਸਮਾਂ ਬੈਠੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਘਰੇ ਪਰਤਣਾ ਪਿਆ ਤੇ ਉਹਨਾਂ ਦੇ ਤੰਬੂ ਤੱਕ ਪੱਟ ਦਿੱਤੇ ਗਏ ਸੀ, ਉਹਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ, ਉਹਨਾਂ ਦੀ ਖੇਤਾਂ ਦੇ ਵਿੱਚ ਚੱਲਣ ਵਾਲੀ ਮਸ਼ੀਨਰੀ ਦਾ ਨੁਕਸਾਨ ਹੋਇਆ, ਤਾਂ ਉਸ ਦੀ ਭਰਪਾਈ ਦੇ ਲਈ ਵੀ ਸਵਾਲ ਕੀਤੇ ਜਾਣੇ ਸੀ। ਪਰ ਇਹੀ ਚੀਜ਼ਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਹੈ ਪਰ ਘਿਰਦੀ ਨਜ਼ਰ ਆ ਰਹੀ ਹੈ। ਕਿਤੇ ਇਹ ਹੁੰਦਾ ਸੀ ਕਿ ਜਦੋਂ ਪਿਛਲੀਆਂ ਸਰਕਾਰਾਂ ਸੀ ਵੀ ਜਦੋਂ ਵੋਟਾਂ ਹੁੰਦੀਆਂ ਸੀ ਤਾਂ ਉਦੋਂ ਜਿਹੜੇ ਲੀਡਰ ਸੀ ਉਹਨਾਂ ਦਾ ਵੜਨਾ ਔਖਾ ਹੁੰਦਾ ਸੀ, ਉਦੋਂ ਸਵਾਲ ਕੀਤੇ ਜਾਂਦੇ ਸੀ। ਪਰ ਅੱਜ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤਿੰਨ ਸਾਲ ਸੱਤਾ ਦੇ ਵਿੱਚ ਹੋਏ ਆ ਹਜੇ, ਤੇ ਉਹਨਾਂ ਦਾ ਪਿੰਡਾਂ ਦੇ ਵਿੱਚੋਂ ਵੜਨਾ ਬਹੁਤ ਔਖਾ ਹੋਇਆ ਪਿਆ। ਪਹਿਲਾਂ ਇਹਨਾਂ ਨੇ ਪਖਾਨਿਆਂ ਨੂੰ ਲੈ ਕੇ ਜਿਹੜੀ ਮੁਹਿੰਮ ਚਲਾਈ ਸੀ ਪਿੰਡਾਂ ਦੀ ਵਿੱਚ, ਸਕੂਲਾਂ ਦੇ ਵਿੱਚ ਕ੍ਰਾਂਤੀ ਨੂੰ ਲੈ ਕੇ, ਤੇ ਹੁਣ ਜਿਹੜਾ ਕੰਧਾਂ ਦੀ ਚਾਰ ਦੀਵਾਰੀ ਨੂੰ ਲੈ ਕੇ, ਤਾਂ ਕੋਟੜਾ ਦੇ ਵਿੱਚ ਤਾਂ ਇਹ ਵੀ ਲਿਖ ਦਿੱਤਾ ਗਿਆ ਸੀ, ਲਿਖਿਆ ਹੋਇਆ ਕਿ ਚਾਰ ਸਾਲ ਪਹਿਲਾਂ ਦੀ ਬਣੀ ਹੋਈ ਜਿਹੜੀ ਚਾਰ ਦੀਵਾਰੀ ਦਾ MLA ਉਦਘਾਟਨ ਕਰਨ ਵਾਸਤੇ ਆ ਰਿਹਾ ਸੀ। ਪਰ ਇਹ ਸਭ ਕੁਝ ਹੁਣ ਲੋਕ ਆ ਜਿਹੜੇ ਬਾਹਰ ਜਿਹੜਾ ਨਜ਼ਰ ਆ ਰਹੇ ਆ, ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਖੜਾ ਕਰ ਰਹੇ ਆ। ਹੁਣ ਲੋਕ ਸਵਾਲ ਕਰਿਆ ਕਰਨਗੇ, ਇਹਨਾਂ ਗੱਲਾਂ ਨੂੰ ਲੈ ਕੇ ਲੋਕ ਸਵਾਲ ਕਰਨਗੇ, ਤੇ ਉਹ ਸਵਾਲ ਆ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ MLA ਆ ਉਹ ਉਹਨਾਂ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ ਆ। ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹ ਇਹਨਾਂ ਸਵਾਲਾਂ ਤੋਂ ਭੱਜਦੇ ਨਜ਼ਰ ਆ ਰਹੇ ਆ। ਦੇਖਣਾ ਇਹ ਹੋਵੇਗਾ ਹੁਣ ਜਿਹੜੀ ਸਰਕਾਰ ਅੱਗੇ ਬਣੇਗੀ, ਜਦੋਂ ਇਹ ਦੇਖਣਾ ਇਹ ਹੋਵੇਗਾ ਹੁਣ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਕੀ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਪਾਉਣਗੇ, ਜਾਂ ਰਹਿੰਦੇ ਹੋਏ ਜਿਹੜੇ ਪਿੰਡ ਨੇ ਉਹਨਾਂ ਦੀਆਂ ਚਾਰ ਦੀਵਾਰੀਆਂ ਦੇ ਜਿਹੜੇ ਚਾਰ ਦੀਵਾਰੀਆਂ ਕੀਤੀਆਂ ਨੇ ਸਕੂਲਾਂ ਦੀਆਂ, ਕੀ ਉਹਨਾਂ ਦਾ ਉਦਘਾਟਨ ਕਰਨਗੇ। ਪਰ ਇਹ ਤਾਂ ਸਮਾਂ ਔਰ ਸਥਿਤੀ ਦੱਸੇਗੀ, ਕਿਉਂਕਿ ਲੋਕ ਆ ਜਿਹੜੇ, ਕਿਸਾਨ ਆ ਜਿਹੜੇ, ਉਹ ਪੱਬਾਂ ਭਾਰ ਹੋਏ ਹੋਏ ਨੇ। ਹਾਲੇ ਤਾਂ ਵਾਢੀ ਦਾ ਸੀਜ਼ਨ ਸਟਾਰਟ ਹੋਇਆ, ਹੋ ਸਕਦਾ ਵਾਢੀ ਦਾ ਸੀਜ਼ਨ ਇਹਨਾਂ ਦਾ ਦਾ ਜਿਹੜਾ ਨਵਾਂ ਪੇਚ ਇਹਨਾਂ ਨੇ ਚਲਾਇਆ ਕਿ ਲੋਕ ਕਣਕਾਂ ਦੀ ਵਾਢੀ ਦੇ ਵਿੱਚ ਵੀ ਨਜ਼ਰ ਆ, ਪਰ ਕਿਤੇ ਨਾ ਕਿਤੇ ਲੋਕ ਫਿਰ ਗੱਲ ਕਰਦੀ ਹੈ ਕਿ ਲੋਕ ਚਾਹੇ ਵਾਢੀ ਚ ਉਲਝੇ ਹੋਏ ਨੇ ਪਰ ਉੱਥੇ ਜ਼ਰੂਰ ਪਹੁੰਚ ਜਾਂਦੇ ਨੇ ਵਿਰੋਧ ਕਰਨ ਦੇ ਲਈ। ਤਾਂ ਇਹ ਸਥਿਤੀਆਂ ਜਿਹੜੀਆਂ ਪਿੰਡਾਂ ਦੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ, ਇਹ ਸਥਿਤੀਆਂ ਨੇ ਜਿਹੜੀਆਂ ਲੋਕਾਂ ਦੀਆਂ, ਤੇ ਲੋਕ ਸਵਾਲ ਕਰਦੇ ਨਜ਼ਰ ਆ ਰਹੇ ਨੇ। ਤਾਂ ਇਹ ਆਮ ਆਦਮੀ ਪਾਰਟੀ ਅੱਗੇ ਕਿਵੇਂ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੀ ਹੈ, ਆਮ ਆਦਮੀ ਪਾਰਟੀ ਦੇ MLA ਕਿਵੇਂ ਜਵਾਬ ਦੇਣਗੇ? ਗੱਲ ਤਾਂ ਵੱਡੀ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਇਹ ਗੱਲ ਕਿਹਾ ਕਰਦੀ ਸੀ ਕਿ ਅਸੀਂ ਫਾਲਤੂ ਦੇ ਖਰਚੇ ਨਹੀਂ ਕਰਾਂਗੇ, ਪਰ ਉਹਨਾਂ ਸਕੂਲਾਂ ਦੇ ਵਿੱਚ ਅੱਜ ਟੈਂਟ ਲਾ ਕੇ ਤੇ ਇਹਨਾਂ ਦੇ ਸਮਾਗਮ ਹੁੰਦੇ ਆ, ਤੇ ਉੱਥੇ ਉਹ ਟੈਂਟ ਦੇ, ਉਹ ਸਾਊਂਡ ਦੇ ਪੈਸੇ ਕੌਣ ਦੇਵੇਗਾ? ਤਾਂ ਸਕੂਲਾਂ ਵਾਲਿਆਂ ਨੂੰ ਦਿੱਤੇ ਦੇਣਗੇ। ਪਰ ਇੱਥੇ ਗੱਲ ਇਹ ਵੀ ਆਉਂਦੀ ਹੈ ਕਿ ਜਿਹੜੇ ਦਾਨ ਲੋਕ ਕਰਦੇ ਸੀ, ਜਿਨ੍ਹਾਂ ਤੋਂ ਦਾਨ ਲੈ ਲੈ ਕੇ ਸਕੂਲਾਂ ਦੀਆਂ ਬਿਲਡਿੰਗਾਂ ਕਮਰੇ ਜਾਂ ਸ਼ੈੱਡ ਪਾਏ ਜਾਂਦੇ ਸੀ, ਕਿਸੇ ਤੋਂ ਪੰਦਰਾਂ ਸੌ, ਕਿਸੇ ਤੋਂ ਪੰਦਰਾਂ ਹਜ਼ਾਰ ਤੇ ਕਿਸੇ ਤੋਂ ਪੰਜਾਹ ਹਜ਼ਾਰ ਲੈ ਲੈ ਕੇ ਜਿਹੜੀਆਂ ਸਕੂਲਾਂ ਦੀਆਂ ਬਿਲਡਿੰਗਾਂ ਖੜੀਆਂ ਹੋਈਆਂ ਨੇ। ਪਰ ਉਹ ਲੋਕ ਕਿਤੇ ਨਾ ਕਿਤੇ ਇਸ ਗੱਲ ਤੋਂ ਘਿਣਾ ਮਹਿਸੂਸ ਕਰਦੇ ਆ ਕਿ ਪੈਸਾ ਸਾਡਾ ਔਰ ਨਾਮ ਹੋਰ ਕੋਈ ਬਣਵਾ ਰਿਹਾ ਔਰ ਨਾਮ ਹੋਰ ਕੋਈ ਕਰ ਰਿਹਾ, ਤਾਂ ਉਹਨਾਂ ਦੇ ਦਿੱਤੇ ਹੋਏ ਪੈਸਿਆਂ ਦੀ ਜਿਹੜੀ ਕਹਿ ਦਈਏ ਕਿ ਲੋਕ ਅੱਗੇ ਤੋਂ ਦਾਨ ਦੇਣ ਤੋਂ ਕੰਨੀ ਕਤਰਾਉਣਗੇ। ਇਹ ਜਿਹੜੇ ਸਵਾਲ ਹੈ ਜਿਹੜੇ ਇਹ ਟੀਚਰਾਂ ਨੂੰ ਜਿਹੜਾ ਕੋਟੜਾ ਸੀ ਉਹਨਾਂ ਵੱਲੋਂ, ਆਗੂ ਸੀ ਸਰਦਾਰ ਕੋਟੜਾ ਸਿੰਘ ਵੱਲੋਂ ਜਿਹੜੇ ਕੀਤੇ ਗਏ ਸੀ ਕਿ ਭਾਈ ਤੁਸੀਂ ਇਹ ਸਵਾਲ ਕਰਦੇ ਹੋ MLA ਨੂੰ ਵੀ ਜਿਹੜੇ ਅੱਜ ਲੋਕਾਂ ਤੋਂ ਅਸੀਂ ਪੈਸੇ ਲੈ ਲੈ ਕੇ ਚਾਰ ਦੀਵਾਰੀਆਂ ਤੇ ਜਾਂ ਸਕੂਲਾਂ ਦੇ ਵਿੱਚ ਜਿਹੜੇ ਕਮਰੇ ਪਏ ਆ ਉਹਨਾਂ ਤੇ ਖਰਚ ਕੀਤਾ, ਤਾਂ ਅਸੀਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ, ਤਾਂ ਉਹਨਾਂ ਦੇ ਨਾਮ ਕਿਹੜੇ ਨੀਂਹ ਪੱਥਰਾਂ ਤੇ ਲਿਖਾਂਗੇ ਜਾਂ ਕਿਹੜੇ ਬੋਰਡਾਂ ਤੇ ਲਿਖਾਂਗੇ, ਜਦੋਂ ਤੁਸੀਂ ਉਦਘਾਟਨ ਹੀ ਕਰ ਗਏ ਕਿ ਇਹ ਚਾਰ ਦੀਵਾਰੀ ਆ ਜਿਹੜੀ ਆਪ ਦੇ ਵਿਧਾਇਕ ਵੱਲੋਂ ਕਰਵਾਈ ਗਈ ਹੈ। ਉਹਨਾਂ ਦੇ ਜਿਹੜੇ ਕੀਤੇ ਹੋਏ ਦਾਨ ਨੇ, ਦਿੱਤੇ ਹੋਏ ਪੈਸੇ ਆ ਤੇ ਉਹਨਾਂ ਦੇ ਪੈਸੇ ਨਾਲ ਜਿਹੜੇ ਕਮਰੇ ਬਣੇ ਆ ਜਾਂ ਕਿਤੇ ਹੋਰ ਖਰਚਾ ਕੀਤਾ ਗਿਆ, ਉਹਨਾਂ ਨੂੰ ਕਿੱਥੇ ਦਿਖਾਇਆ ਜਾਊਗਾ? ਇਹ ਸਵਾਲ ਹੈ ਜਿਹੜੇ ਵੱਡੇ ਸਵਾਲ ਹੈ ਤੇ ਇਹ ਸਵਾਲ ਹੈ ਜਿਹੜੇ ਆਗੂ ਕੋਟੜਾ ਸਿੰਘ ਵੱਲੋਂ ਵੀ ਕੀਤੇ ਗਏ ਸੀ ਤੇ ਟੀਚਰਾਂ ਨੂੰ ਵੀ ਕਿਹਾ ਗਿਆ ਸੀ ਕਿ ਤੁਹਾਡੇ ਜਿਹੜੇ ਟੀਚਰ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਜਾਂ ਟੀਚਰ ਜਥੇਬੰਦੀਆਂ ਨੇ, ਤਾਂ ਉਹਨਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਕੂਲਾਂ ਦੇ ਵਿੱਚ ਜਿਹੜਾ ਆਮ ਜ਼ਿਆਦਾਤਰ ਸਕੂਲਾਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਤਾਂ ਉਹਨਾਂ ਦੇ ਵਿੱਚ ਇੱਕ ਮੈਨੇਜਮੈਂਟ ਬਣਾਈ ਜਾਂਦੀ ਹੈ, ਕਮੇਟੀ ਜਾਂ ਪੰਚਾਇਤਾਂ ਦੇ ਆਧਾਰ ਤੇ ਜਾਂ ਹੋਰ ਪਿੰਡ ਦੇ ਵਿੱਚ ਸੂਝਵਾਨ ਲੋਕ ਹੁੰਦੇ ਆ ਉਹਨਾਂ ਦੇ ਆਧਾਰ ਤੇ ਇੱਕ ਵਾਸ ਇਕੱਠੀ ਕੀਤੀ ਜਾਂਦੀ ਹੈ ਸਕੂਲ ਦੇ ਲਈ, ਤਾਂ ਉਹਨਾਂ ਤੋਂ ਪੈਸਾ ਇਕੱਠਾ ਕਰਕੇ ਸਕੂਲ ਦੇ ਵਿੱਚ ਲਗਾਇਆ ਜਾਂਦਾ। ਤਾਂ ਉਹਨਾਂ ਦਾ ਕਿਤੇ ਨਾ ਕਿਤੇ ਇਸ ਗੱਲ ਤੋਂ ਆਪਣੇ ਮਨ ਦੇ ਵਿੱਚ ਬੜਾ ਇਹ ਰਹੂਗਾ ਕਿ ਸਾਡਾ ਪੈਸਾ ਤੇ ਨਾਮ ਕੋਈ ਹੋਰ ਕਰ ਗਿਆ। ਇਹਨਾਂ ਗੱਲਾਂ ਨੂੰ ਲੈ ਕੇ ਲੋਕ ਆ ਜਿਹੜੇ ਇਹ ਵੀ ਸਵਾਲ ਕਰ ਰਹੇ ਆ, ਜਿਹੜੇ ਤੁਹਾਨੂੰ ਦੱਸੇ ਆ ਕਿ ਲੋਕਾਂ ਦੇ ਪੈਸੇ ਤੇ ਨਾਮ ਹੋਰ ਕੋਈ ਬਣਾ ਰਿਹਾ, ਇਸ ਨੂੰ ਲੈ ਕੇ ਤੇ ਸਿੱਖਿਆ ਕ੍ਰਾਂਤੀ ਹੈ ਜਿਹੜੀ ਇਹਨਾਂ ਦੀ ਚਾਰ ਦੀਵਾਰੀਆਂ ਦੇ ਨਾਲ ਸਿੱਖਿਆ ਕ੍ਰਾਂਤੀ ਨਹੀਂ ਆਉਣ ਵਾਲੀ। ਸਕੂਲਾਂ ਦੇ ਵਿੱਚ ਚੰਗੀ ਪੜ੍ਹਾਈ ਦਿਓ, ਪਰ ਹਾਲੇ ਤੱਕ ਸਕੂਲਾਂ ਦੇ ਵਿੱਚ ਆ ਜਿਹੜੀ ਕਿਤਾਬਾਂ ਨਹੀਂ ਪਹੁੰਚੀਆਂ, ਕਿਤਾਬਾਂ ਪਹੁੰਚੀਆਂ ਨਹੀਂ ਔਰ ਚਾਰ ਦੀਵਾਰੀ ਦੇ ਫਲੈਕਸ ਬੋਰਡ ਆ ਜਿਹੜੇ, ਚਾਰ ਦੀਵਾਰੀ ਦੇ ਜਿਹੜੇ ਨੀਂਹ ਪੱਥਰ ਆ ਉਹ ਲੱਗਣੇ ਸ਼ੁਰੂ ਹੋ ਗਏ ਇਹਨਾਂ ਦੇ। ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਕਿ ਸਕੂਲਾਂ ਦੇ ਵਿੱਚ ਕਿਤਾਬਾਂ ਪਹੁੰਚੀਆਂ ਜਾਂ ਨਹੀਂ ਪਹੁੰਚੀਆਂ, ਵਰਦੀਆਂ ਕਦੋਂ ਮਿਲਣੀਆਂ ਬੱਚਿਆਂ ਨੂੰ, ਬੂਟ ਕਦੋਂ ਮਿਲਣੇ ਆ ਬੱਚਿਆਂ ਨੂੰ, ਉਹਨਾਂ ਵੱਲ ਕੋਈ ਧਿਆਨ ਨਹੀਂ। ਬਸ ਇਹ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਦੇ MLA ਨੂੰ ਵੀ ਸਾਨੂੰ ਜਿਹੜੀਆਂ ਅੱਗੇ ਚੇਅਰਮੈਨੀ ਦੀਆਂ ਵੋਟਾਂ ਆਉਣੀਆਂ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆਉਣੀਆਂ ਨੇ, ਉਹਨਾਂ ਦੇ ਵਿੱਚ ਸਾਡੇ ਨਾਲ ਸਰਪੰਚੀ ਵਾਲੀ ਨਾ ਹੋਵੇ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਚਿੰਤਾ ਸਤਾ ਰਹੀ ਹੈ ਔਰ ਵੱਡੇ ਇਹ ਕਹਿ ਦਈਏ ਕਿ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਆਮ ਆਦਮੀ ਪਾਰਟੀ ਦੇ MLA ਨੂੰ ਜਾਂ ਸੀਐਮ ਭਗਵੰਤ ਮਾਨ ਨੂੰ ਵੀ ਇਸ ਗੱਲ ਦਾ ਚਿੰਤਾ ਹੈ ਕਿ ਜਿਸ ਹਿਸਾਬ ਨਾਲ ਸਾਡੇ ਪਿੰਡਾਂ ਦੇ ਵਿੱਚ ਪੰਚਾਇਤ ਮੈਂਬਰ ਨਹੀਂ ਬਣੇ ਜਾਂ ਸਰਪੰਚ ਨਹੀਂ ਬਣੇ, ਇਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਾਇਆ ਜਾਂਦਾ ਔਰ ਇਹ ਗੱਲ ਲੋਕ ਕਹਿੰਦੇ ਨੇ ਕਿ ਸ਼ੋਸ਼ੇਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਵੀ ਸਾਨੂੰ ਲੋਕ ਵੋਟਾਂ ਪਾ ਦੇਣਗੇ, ਪਰ ਲੋਕ ਵੋਟਾਂ ਦੀ ਥਾਂ ਤੇ ਚੰਗਾ ਸਵਾਗਤ ਕਰਦੇ ਨਜ਼ਰ ਆ ਰਹੇ ਆ। ਜਿਸ ਹਿਸਾਬ ਨਾਲ ਲੋਕ ਇਹ ਗੱਲ ਕਹਿ ਰਹੇ ਆ ਵੀ ਇਹ ਪੈਸਾ ਸਾਡਾ ਔਰ ਸਾਥੋਂ ਹੀ ਪੈਸੇ ਇਕੱਠੇ ਕਰਕੇ ਚਾਰ ਦੁਆਰੀਆਂ ਵੀ ਬਣੀਆਂ, ਪਖਾਨੇ ਵੀ ਬਣੇ ਆ, ਤੇ ਹੁਣ ਨਾਮ ਤੁਸੀਂ ਆਪਣਾ ਚਮਕਾ ਰਹੇ ਹੋ, ਐਮਐਲਏ ਦਾ ਲਾ ਰਹੇ ਹੋ, ਤੇ ਜਿਹੜੇ ਐਮਐਲਏ ਨੇ ਕਦੇ ਇੱਥੇ ਆ ਕੇ ਚਾਰ ਦੁਆਰੀ ਦੀ ਗੱਲ ਛੱਡੋ, ਸਕੂਲ ਦੇ ਵਿੱਚ ਗੇੜਾ ਤੱਕ ਨਹੀਂ ਮਾਰਿਆ। ਇਹ ਵੀ ਗੱਲ ਇੱਥੋਂ ਤੱਕ ਕਹਿੰਦੇ ਆ ਲੋਕ ਕਿ ਐਮਐਲਏ ਨੂੰ ਜੇਕਰ ਸਕੂਲਾਂ ਦਾ ਵਿਕਾਸ ਨਜ਼ਰ ਆ ਰਿਹਾ, ਚੰਗੀ ਸਿੱਖਿਆ ਨੀਤੀ ਨਜ਼ਰ ਆ ਰਹੀ ਹੈ, ਤਾਂ ਐਮਐਲਏ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਲਾਉਂਦੇ? ਜਿਹੜੇ ਅਫਸਰਸ਼ਾਹੀ ਤੁਹਾਡੇ ਨਾਲ ਬੈਠਦੀ ਆ, ਐਮਐਲਏ ਦੇ ਨਾਲ ਬੈਠਦੀ ਆ, ਐਮਐਲਏ ਦੇ ਨਾਲ ਚੱਲਦੀ ਆ, ਤਾਂ ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਕਿਉਂ ਨਹੀਂ ਲਾਉਂਦੇ? ਇਹ ਗੱਲਾਂ ਵੱਡੀਆਂ ਨਿਕਲ ਕੇ ਆਈਆਂ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਸਾਡੇ ਤਾਂ ਬੱਚੇ ਸਕੂਲਾਂ ਦੇ ਵਿੱਚ ਲੱਗਣਗੇ ਜੀ, ਸਰਕਾਰੀ ਸਕੂਲਾਂ 'ਚ ਅਸੀਂ ਲਾਵਾਂਗੇ ਜੀ। ਉਦੋਂ ਇੱਕ ਐਸਐਸਪੀ ਨੇ ਵੀ ਲਾਇਆ ਸੀ, ਤਾਂ ਉਦੋਂ ਇੱਕ ਐਸਐਚਓ ਨੇ ਵੀ ਲਾ ਦਿੱਤਾ ਸੀ ਆਪਣਾ ਬੱਚਾ, ਪਰ ਅੱਜ ਉਹ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ। ਜੇਕਰ ਚੰਗੀ ਸਿੱਖਿਆ ਨੀਤੀ ਲੱਗ ਰਹੀ ਹੈ, ਤੁਹਾਨੂੰ ਚੰਗਾ ਸਕੂਲਾਂ ਦਾ ਇਨਫਰਾਸਟ੍ਰਕਚਰ ਲੱਗ ਰਿਹਾ, ਸਕੂਲਾਂ ਦੇ ਵਿੱਚ ਚੰਗਾ ਪ੍ਰਬੰਧ ਲੱਗ ਰਿਹਾ, ਤਾਂ ਲਾਓ ਆਪਣੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ। ਪਰ ਤੁਹਾਡੇ ਤਾਂ ਜੇਕਰ ਗੱਲ ਕੀਤੀ ਜਾਵੇ, ਇੱਥੇ ਸਭ ਤੋਂ ਵੱਧ ਜੇਕਰ ਗੱਲ ਪਿੰਡਾਂ ਦੇ ਵਿੱਚ ਜਾ ਕੇ ਕਰੋ ਤਾਂ ਸਰਪੰਚਾਂ ਦੇ ਬੱਚੇ ਵੀ ਅੱਧੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਹੋਣੇ ਆ। ਤੁਹਾਡੇ ਜਿਹੜੇ ਅਦਾਰਿਆਂ ਦੇ ਨਾਲ ਸੰਬੰਧਿਤ ਹੈ, ਜਿਹੜੇ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਪੜ੍ਹਦੇ। ਜੇਕਰ ਤੁਸੀਂ ਸਿੱਖਿਆ ਕ੍ਰਾਂਤੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਸਭ ਤੋਂ ਪਹਿਲਾਂ ਆਪਣੀ ਅਫਸਰਸ਼ਾਹੀ ਦੇ ਬੱਚੇ ਆ ਜਿਹੜੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਲਾਓ, ਫਿਰ ਲੋਕ ਲਾਉਣਗੇ। ਸੀਐਮ ਸਾਹਿਬ ਜੀ, ਇਹ ਗੱਲ ਲੋਕਾਂ ਦਾ ਵੀ ਸਵਾਲ ਹੈ ਤੇ ਜਿਹੜੇ ਕਿਸਾਨ ਆਗੂ ਉੱਥੇ ਵਿਰੋਧ ਕਰਨ ਦੇ ਲਈ ਪਹੁੰਚਦੇ ਆ ਤੇ ਉਹਨਾਂ ਦਾ ਵੀ ਇੱਕ ਸਵਾਲ ਹੈ ਕਿ ਜੇਕਰ ਤੁਹਾਨੂੰ ਸਿੱਖਿਆ ਨੀਤੀ ਚੰਗੀ ਲੱਗਦੀ ਹੈ, ਲਾਓ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ।
ਤਾਂ ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ ਜੀ, ਜੋ ਤੁਸੀਂ ਇਹ ਸਮਾਂ ਦਿੱਤਾ ਹੈ ਸਾਨੂੰ। ਤਾਂ ਸਾਡੇ ਦਰਸ਼ਕਾਂ ਨੂੰ ਵੀ ਅਪੀਲ ਹੈ ਕਿ ਇਸ ਫੇਸਬੁੱਕ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰੋ ਅਤੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।